ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਾਦਲਾਂ ਦੀ ਹਿੱਕ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਕਿੱਲ ਠੋਕ ਦਿੱਤਾ ਹੈ। ਤਾਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ। ਬਿਕਰਮ ਸਿੰਘ ਮਜੀਠੀਆ Bhagwant Mann ਦੀ ਰਡਾਰ ਤੇ ਸੀ ਕਿ Bhagwant Mann ਨੇ ਸਟੇਜ ਦੇ ਉੱਤੇ ਇੱਕ ਸ਼ਬਦ ਬੋਲਿਆ ਸੀ ਕਿ ਮਜੀਠੀਏ ਦੇ ਉੱਤੇ ਬਹੁਤ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਭਗਵੰਤ ਮਾਨ ਨੇ ਬਿਲਕੁਲ ਉਹੀ ਬੰਦਿਆਂ ਨੂੰ ਚੁਣਿਆ। ਪਹਿਲਾ ਮੁੱਖ ਮੰਤਰੀ ਸਿੱਧ ਹੋਣ ਜਾ ਰਿਹਾ ਭਗਵੰਤ ਮਾਨ ਕਿ ਜਿਹੜਾ ਬਾਦਲਾਂ ਨੂੰ ਟੱਕਰ ਦੇ ਦਿੱਤੀ ਹੈ। ਔਰ ਦੂਜੇ ਪਾਸੇ ਕਾਂਸਟੇਬਲ ਦੀ ਖਬਰ ਕਿ ਜਿਹੜੀ ਬਾਦਲਾਂ ਦੇ ਨਾਲ ਲੰਮੇ ਸਮੇਂ ਤੋਂ ਸੰਬੰਧ ਰਿਹਾ ਹੈਗਾ, ਔਰ ਇਹਦੇ ਅੱਜ ਸਬੂਤ ਤੁਹਾਡੇ ਸਾਹਮਣੇ ਧਰਾਂਗੇ ਕਿ ਅਕਸਰ ਸੁਖਬੀਰ ਬਾਦਲ ਨਾਲ ਅਮਨਦੀਪ ਕੌਰ ਥਾਰ ਵਾਲੀ ਦੇ ਲਿੰਕ ਲੰਬੇ ਸਮੇਂ ਤੋਂ ਕਿਵੇਂ ਜੁੜ ਜਾਂਦੇ ਨੇ ਔਰ ਕਿਵੇਂ ਇਹ ਸਾਬਤ ਕਰਾਂਗੇ, ਇੱਕ ਇੱਕ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪੰਜਾਬ ਦੇ ਮੁੱਖ ਮੰਤਰੀ ਬੰਨੀਓ ਬਾਦਲ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਦੌਰ ਦੇ ਵਿੱਚ ਕੋਈ ਝਾਕਣ ਦੀ ਜੁਰਤ ਨਹੀਂ ਕਰਦਾ ਸੀ। ਤਾਂ ਇੱਕ ਗੱਲ ਅੱਜ ਮੈਂ ਤੁਹਾਡੇ ਸਾਹਮਣੇ ਸਾਫ਼ ਕਰਨੀ ਚਾਹੂੰਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਗੱਲ ਕਹਿੰਦਾ ਉਹ ਤਾਂ ਬਿਲਕੁਲ ਸੱਚ ਹੈ, ਕਿਉਂਕਿ ਉਹਨਾਂ ਨੇ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਏਜੰਡਾ ਚਲਾ ਦਿੱਤਾ ਸੀ, ਜਦੋਂ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨਸ਼ਾ ਵੇਚਦਾ। ਔਰ ਦੂਜੇ ਪਾਸੇ ਉਹੀ ਮਜੀਠੀਆ ਅੰਮ੍ਰਿਤਪਾਲ ਸਿੰਘ ਕਦੇ ਕਿਸੇ ਨੂੰ ਕਹਿੰਦਾ ਸਾਡੇ ਕੋਲ ਇਹਨਾਂ ਦੀ ਵੀਡੀਓ ਆ ਗਈ ਹੈ, ਔਰ ਦੂਜਿਆਂ ਤੇ ਤੰਜ ਕਸਣ ਵਾਲਾ ਬਿਕਰਮ ਸਿੰਘ ਮਜੀਠੀਆ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਡਾਰ ਦੇ ਵਿੱਚ ਆ ਗਿਆ ਤੇ ਬਹੁਤ ਵੱਡੇ ਐਕਸ਼ਨ ਦੇ ਨਾਲ ਸਮੇਟ ਦਿੱਤਾ ਗਿਆ। ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ ਦੀ ਖਬਰ ਹੈ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲਾਂ ਮੁੱਖ ਮੰਤਰੀ ਦੇ ਮੂੰਹੋਂ ਤੁਹਾਨੂੰ ਇਹਦੀ ਖਬਰ ਸੁਣਾਉਣੀ ਆ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਿਹੜਾ ਐਕਸ਼ਨ ਹੋ ਗਿਆ ਜਿਹੜਾ ਕਿ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਸੀ ਔਰ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਬਾਦਲ ਪਰਿਵਾਰ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਕਰ ਸਕਦਾ, ਕਿਉਂਕਿ ਲੰਮੇ ਸਮੇਂ ਤੋਂ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਗਲ ਤੱਕ ਪਹੁੰਚਣਾ ਕਿਸੇ ਦਾ ਖਾਲਾ ਜੀ ਦਾ ਵਾੜਾ ਨਹੀਂ ਸੀਗਾ। ਪਰ ਅੱਜ ਦੀ ਮੌਜੂਦਾ ਸਰਕਾਰ ਭਗਵੰਤ ਮਾਨ ਨੇ ਬਹੁਤ ਵੱਡਾ ਕੜਾ ਕਦਮ ਚੱਕਿਆ। ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੱਤਾ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬੜੀ ਚਰਚਾ ਸੀ ਕਿ ਭਾਈ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਹੁੰਦਾ। ਮੈਂ ਅਕਸਰ ਕਹਿੰਦਾ ਰਿਹਾ ਕਿ ਜੇਕਰ ਤੁਸੀਂ ਐਕਸ਼ਨ ਕਰਨਾ ਹੈ ਤਾਂ ਆਪਣੀ ਕਾਂਸਟੇਬਲ ਤੇ ਕਰੋ ਜਾਂ ਫਿਰ ਬਾਦਲ ਪਰਿਵਾਰ ਜਿਹੜਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੇ ਮਗਰਮੱਛ ਮੰਨੇ ਜਾਂਦੇ ਨੇ, ਇਹਨਾਂ ਦੇ ਉੱਤੇ ਐਕਸ਼ਨ ਕਰੋ, ਇਹਨਾਂ ਦੇ ਘਰ ਵੀ ਢਾਓ, ਇਹਨਾਂ ਨੂੰ ਫੜੋ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਗਦਾ ਕਿਤੇ ਵੀਡੀਓ ਪਹੁੰਚ ਗਈ ਹੋਣੀ ਹੈ, ਬਹੁਤ ਸਾਰੇ ਹੋਰ ਵੀ ਸਾਥੀਆਂ ਦੀ ਜਿਹੜੀ ਖਬਰ ਪੈਂਦੀ ਰਹਿੰਦੀ ਹੈ, ਪਰ ਅੱਜ ਮੁੱਖ ਮੰਤਰੀ ਦੇ ਮੂੰਹੋਂ ਸੁਣੋ।
ਮਜੀਠੀਆ ਕਹਿੰਦਾ ਦੇਖੋ ਜੀ, ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ, ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਭੱਜ ਗਿਆ ਸੀਗਾ, ਉਹ ਕਿਹਦਾ ਬੰਦਾ ਨਿਕਲਿਆ ਸੀਗਾ?
ਆਹ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆਹ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਫਿਰ ਇਸ ਕਰਕੇ ਲੋਕ ਮੰਨਦੇ ਹੀ ਨਹੀਂ ਉਹਨਾਂ ਦੀ ਗੱਲ। ਉਹ ਕਹਿੰਦੇ, ਛੱਡ ਯਾਰ, ਤੂੰ ਨਾ ਬੋਲ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ, ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ। ਪਰ ਅਸੀਂ ਇਹ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਹੈ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ।
ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਬੰਨੀਓਂ ਤਾਂ ਸਿੱਧ ਕਰ ਲਈ ਹੈ ਗੱਲ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਅਸੀਂ ਐਕਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਵੀ ਰਿਹਾ। ਉਹ ਕਹਿੰਦੇ ਕਿ 2014 ਦੇ ਵਿੱਚ ਕੋਈ ਜੁਰਤ ਨਹੀਂ ਕਰਦਾ ਸੀ। ਔਰ ਜਿਹੜੀ ਗੁੰਡਾਗਰਦੀ ਅਕਾਲੀ ਦਲ ਦੇ ਰਾਜ ਦੇ ਵਿੱਚ ਚੱਲੀ ਹੈ, ਉਹ ਸਾਰਾ ਪੰਜਾਬ ਤਾਂ ਦੇਖੋ ਜਾਣਦਾ ਹੀ ਹੈ। ਇਹਨਾਂ ਦੇ ਵੱਡੇ ਪ੍ਰਕਾਸ਼ ਸਿੰਘ ਬਾਦਲ ਵੇਲੇ ਜਿਹੜੀ ਗੁੰਡਾਗਰਦੀ ਚੱਲੀ, ਪੂਰੇ ਪੰਜਾਬ ਦੇ ਅੰਦਰ ਸਰਕਾਰ ਬਣਦੀ, ਫਿਰ ਦੂਜੀਆਂ ਧਿਰਾਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਜਾਂਦਾ ਸੀ, ਬਹੁਤ ਸਾਰੇ ਲੋਕਾਂ ਦੇ ਕਤਲ ਵੀ ਕਰਵਾ ਦਿੱਤੇ ਜਾਂਦੇ ਸੀ। ਐਡੀ ਗੁੰਡਾਗਰਦੀ ਅਕਾਲੀ ਦਲ ਦੇ ਵਿੱਚ ਚੱਲੀ ਹੈ, ਇਹ ਪੰਜਾਬ ਦੇ ਲੋਕ ਸਾਰੇ ਜਾਣਦੇ ਆ। ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ ਹੈ ਅਮਨਦੀਪ ਕੌਰ, ਉਹ ਵੀ ਚਿੱਟੇ ਦੀ ਸਮਗਲਰ ਨਿਕਲੀ ਹੈ ਔਰ ਬਾਦਲਾਂ ਦੇ ਨਾਲ ਉਹਦੇ ਲਿੰਕ ਬੜੇ ਗੂੜ੍ਹੇ ਜੁੜੇ ਹੋਏ ਨੇ। ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹਦੇ ਸਬੂਤ ਪੂਰਾ ਪੰਜਾਬ ਜਾਣਦਾ ਹੈ ਔਰ ਦੱਸਣਾ ਹਲੇ ਬਾਕੀ ਹੈ। ਦੇਖੋ, ਜਿਵੇਂ ਕਿ ਚੱਕ ਫਤਿਹ ਸਿੰਘ ਵਾਲੇ ਸੁਖਬੀਰ ਬਾਦਲ ਦੇ ਨਾਨਕੇ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਨੇ, ਪਰ ਉੱਥੋਂ ਦੀ ਹੀ ਇਹ ਜਿਹੜੀ ਕਿ ਕਾਂਸਟੇਬਲ ਹੈ, ਕਈ ਵੀਡੀਓ ਦੇ ਵਿੱਚ ਦਰਅਸਲ ਦੇ ਵਿੱਚ ਮੈਂ ਦੱਸ ਵੀ ਚੁੱਕਿਆ। ਔਰ ਜਿਹੜੀ ਇਹਦੀ ਮਾਂ ਸੀ ਕਾਂਸਟੇਬਲ ਅਮਨਦੀਪ ਕੌਰ ਦੀ, ਉਹ ਬਾਦਲ ਦੇ, ਯਾਨੀ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰਿਆਂ ਦੇ ਘਰੇ ਕੰਮ ਕਰਿਆ ਕਰਦੀ ਸੀ। ਉਹਨਾਂ ਨੇ ਇਹ ਕੰਡੇ ਬੀਜੇ ਸੀ ਜਿਹੜੇ ਆਹ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦੇ ਵਿੱਚ ਅਮਨਦੀਪ ਕੌਰ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਇਹ ਬਾਦਲਾਂ ਦੀ ਬਣਾਈ ਹੋਈ ਮੂਰਤੀ ਹੈ ਜਿਹੜੀ ਇਹ ਚੱਲਦੀ ਫਿਰਦੀ ਚਿੱਟੇ ਦੇ ਨਾਲ ਮੌਤ ਵੰਡ ਰਹੀ ਸੀ। ਇੱਕ ਸੁਖਵਿੰਦਰ ਨਾਂ ਦੇ ਬੰਦੇ ਦੇ ਨਾਲ ਰਲ ਕੇ ਸਰਸੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮੌਤ ਵੰਡੀ ਹੈ ਇਹਨਾਂ ਨੇ। ਔਰ ਦੂਜੀ ਗੱਲ, ਪੰਜਾਬ ਦੇ ਲੋਕ ਕਮੈਂਟ ਕਰ ਰਹੇ ਨੇ, ਕਹਿੰਦੇ ਇਹ ਪੱਥਰੀ ਦਾ ਦਰਦ ਨਹੀਂ, ਦਰਅਸਲ ਦੇ ਵਿੱਚ ਕਹਿੰਦੇ ਇਹਨੂੰ ਚਿੱਟੇ ਦੀ ਡੋਜ਼ ਚਾਹੀਦੀ ਹੈ ਕਿ ਇਹਨੂੰ ਡੋਜ਼ ਮਿਲ ਜਾਵੇ ਤਾਂ ਫਿਰ ਇਹਦਾ ਸਰੀਰ ਤੰਦਰੁਸਤ ਹੋ ਜਾਣਾ। ਇਹ ਪੰਜਾਬ ਦੇ ਲੋਕਾਂ ਦੇ ਕਮੈਂਟ ਆ, ਪਬਲਿਕ ਕਰ ਰਹੀ ਹੈ ਸਾਡੇ ਪੰਜਾਬ ਦੀ। ਮੈਂ ਅਕਸਰ ਪੜ੍ਹਦਾ ਜਦੋਂ ਕਮੈਂਟ, ਤਾਂ ਉਹਦੇ ਵਿੱਚ ਇਹੀ ਪਾਇਆ ਜਾਂਦਾ ਕਿ ਪੰਜਾਬ ਦੇ ਲੋਕ ਕਹਿੰਦੇ ਅਮਨਦੀਪ ਕੌਰ ਦੇ ਲਿੰਕ ਮਜੀਠੀਏ ਨਾਲ ਨੇ, ਬਾਦਲ ਕੇ ਪਰਿਵਾਰ ਦੇ ਨਾਲ ਨੇ, ਕਿਉਂਕਿ ਉਹ ਚਿੱਟੇ ਦੇ ਸਮਗਲਰ ਤਾਂ ਪਹਿਲੇ ਦਿਨੋਂ ਹੀ ਨੇ। ਇਹ ਪੂਰੇ ਪੰਜਾਬ ਨੂੰ ਸਭ ਨੂੰ ਪਤਾ ਹੈ।
ਹੁਣ ਕਹਿੰਦੇ ਸਾਨੂੰ ਇੱਕ ਵਾਰ ਮੌਕਾ ਦੇ ਦਿਓ, ਪਰ ਪੰਜਾਬ ਐਸੀ ਗਲਤੀ ਨਹੀਂ ਕਰਦਾ। ਭਾਵੇਂ ਮੁੱਖ ਮੰਤਰੀ ਪੰਜਾਬ Bhagwant Mann ਨੇ ਕੰਮ ਨਹੀਂ ਕੀਤੇ, ਪਰ ਤੁਹਾਡੇ ਵਾਲੀ ਗੁੰਡਾਗਰਦੀ ਨਹੀਂ ਹੋ ਰਹੀ। ਇਹ ਗੱਲ ਤਾਂ ਇਹ ਆ, ਹਾਂ ਜ਼ਰੂਰ ਆ, ਸਰਕਾਰ ਨਿਕੰਮੀ ਜ਼ਰੂਰ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਨੂੰ ਅੰਦਰ ਕਰਨਾ ਔਰ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਨਾ ਕਰਨਾ, ਇਹ ਵੀ ਇਹਨਾਂ ਤੇ ਵੀ ਸਵਾਲ ਉੱਠੇ ਨੇ। ਅਸੀਂ ਨਹੀਂ ਇਹਨਾਂ ਨੂੰ ਚੰਗੇ ਕਹਿੰਦੇ, ਪਰ ਜਿਹੜੀ ਤੁਹਾਡੀ ਸਰਕਾਰ ਸੀ ਉਹਦੇ ਤੋਂ ਬਿਹਤਰ ਤਾਂ ਇਹੀ ਹੈ, ਕਿਉਂਕਿ ਉਹਨਾਂ ਤੋਂ ਅੱਕੇ ਹੋਏ ਲੋਕਾਂ ਨੇ ਇਹਨੂੰ ਲੈ ਕੇ ਆਂਦਾ। ਤਾਂ Bhagwant Mann ਨੇ ਭਾਈ ਆਪਣਾ ਕੰਮ ਜਿਹੜਾ ਕਿ ਟੇਢਾ ਕਰ ਲਿਆ, ਹੁਣ ਇਹਨੂੰ ਜਾਣਾ ਪੈਣਾ। ਅੱਗੇ ਵੇਖਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਵਰਗਾ ਨੌਜਵਾਨ ਜਾਂ ਫਿਰ ਕੋਈ ਹੋਰ ਉੱਭਰ ਕੇ ਆਉਂਦਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।